ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਜਿੰਦਰ ਸਿੰਘ, ਪਿੰਡ ਮਧੀਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਵੀ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤੇ ਝੋਨੇ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ ਹਰ ਸਾਲ, ਜਿਸ ਵਿੱਚੋਂ ਇੱਕ ਬਹੁਤ ਘਾਤਕ ਬਿਮਾਰੀ ਹੈ ਸ਼ੀਥ ਬਲਾਈਟ, ਜਿਹਨੂੰ ਕਿ ਆਪਾਂ ਝੁਲਸ ਰੋਗ ਕਹਿ ਦਿੰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਇਸ ਦੀ ਮੇਨ ਸ਼ੁਰੂਆਤ ਉੱਥੋਂ ਹੁੰਦੀ ਜਿੱਥੇ ਆਪਣੀਆਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਪਾਣੀ ਖੜਾ ਰਹਿੰਦਾ ਹੈ। ਪਾਣੀ ਧਰਤੀ ਦੇ ਵਿੱਚ ਜੀਰਦਾ ਨਹੀਂ, ਬਰਸਾਤਾਂ ਦਾ ਪਾਣੀ ਜ਼ਿਆਦਾ ਇਕੱਠਾ ਹੋ ਜਾਂਦਾ ਜਿੱਥੇ, ਉਸ ਜਗ੍ਹਾ ਇਸ ਦੀ ਸ਼ੁਰੂਆਤ ਹੁੰਦੀ ਹੈ। ਜੇਕਰ ਇਹਨਾਂ ਦੀਆਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਪਾਣੀ ਦੀ ਸਤ੍ਹਾ ਦੇ ਉੱਤੇ ਧੱਬੇ ਬਣ ਜਾਂਦੇ ਆ। ਆਮ ਤੌਰ ਤੇ ਇਸ ਦੀਆਂ ਨਿਸ਼ਾਨੀਆਂ ਦੇਖਣੀਆਂ ਹੋਣ ਤਾਂ ਇਹ ਵੱਟਾਂ ਬੰਨਿਆਂ ਤੇ ਖਾਲਾਂ ਦੇ ਨਾਲ ਇਸ ਦੇ ਧੱਬੇ ਦਿਸ ਜਾਂਦੇ ਆਪਾਂ ਨੂੰ, ਜਿਹੜੇ ਕਿ ਵਿਚਾਲਿਓਂ ਸਲੇਟੀ ਰੰਗ ਦੇ ਹੁੰਦੇ ਆ ਤੇ ਸਾਈਡਾਂ ਤੋਂ ਜਾਮਣੀ ਰੰਗ ਦੇ ਹੁੰਦੇ ਆ, ਤੇ ਇਹ ਧੱਬੇ ਹੌਲੀ ਹੌਲੀ ਇੱਕ ਦੂਜੇ ਨਾਲ ਮੇਲ ਖਾ ਜਾਂਦੇ ਆ ਤੇ ਜਿਸ ਤੋਂ ਬਾਅਦ ਇਸ ਦਾ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਜੇ ਆਪਾਂ ਇਹਦੀ ਰੋਕਥਾਮ ਬਾਰੇ ਗੱਲ ਕਰੀਏ ਤਾਂ ਇਸ ਦੇ ਵਿੱਚ ਇਹ ਹੈ ਵੀ ਆਪਾਂ ਖੇਤ ਨੂੰ ਪਾਣੀ ਸੁਕਾ ਸੁਕਾ ਕੇ ਲੱਗੇ ਤੇ ਜਿਸ ਨਾਲ ਕਿ ਬੂਟੇ ਦੇ ਵਿੱਚ ਆਪਣੀ ਨਮੀ ਘਟ ਜੂਗੀ, ਜਿਸ ਨਾਲ ਕਿ ਉਹ ਬਿਮਾਰੀ ਦਾ ਕੁਛ ਹੱਦ ਤੱਕ ਆਪਾਂ ਨੂੰ ਹੱਲ ਮਿਲ ਜੂਗਾ। ਜੇਕਰ ਆਪਾਂ ਇਸ ਦੀ ਕੈਮੀਕਲ ਰੋਕਥਾਮ ਬਾਰੇ ਗੱਲ ਕਰੀਏ ਤਾਂ ਇਸ ਦੇ ਵਿੱਚ ਹੈਗਜ਼ਾਕੋਨਾਜ਼ੋਲ ਆਉਂਦਾ 75%, ਜਿਸ ਦੀ ਕਿ 26 ਤੋਂ 27 ਗ੍ਰਾਮ ਪਰ ਏਕੜ ਦੀ ਡੋਜ਼ ਆ ਉਹਦੀ, ਉਸ ਨੂੰ ਆਪਾਂ ਸਪਰੇਅ ਦੁਆਰਾ ਕਰ ਸਕਦੇ ਹਾਂ। ਜੇਕਰ ਬਿਮਾਰੀ ਜ਼ਿਆਦਾ ਵੱਧਦੀ ਖੇਤ ਵਿੱਚ ਤਾਂ ਕਸਟੂਡੀਓ ਤੇ ਜਾਂ ਐਮਿਸਟਾ ਟੌਪ 200 ml ਪਰ ਏਕੜ ਦੇ ਹਿਸਾਬ ਨਾਲ ਉਸਦੀ ਸਪਰੇਅ ਕਰ ਸਕਦੇ ਹਾਂ। ਹਾਂਜੀ ਕਿਸਾਨ ਸਾਥੀਓ, ਇੱਕ ਚੀਜ਼ ਦਾ ਬਹੁਤ ਜ਼ਰੂਰੀ ਹੈ ਧਿਆਨ ਰੱਖਣ ਯੋਗ ਹੈ, ਜਦੋਂ ਕਿ ਆਪਾਂ ਇਸ ਦੀ ਸਪਰੇਅ ਕਰਾਂਗੇ ਤਾਂ ਪਾਣੀ ਦੀ ਵੱਧ ਤੋਂ ਵੱਧ ਮਾਤਰਾ ਕਰਨੀ ਹੈ। ਜਿੱਥੋਂ ਤੱਕ ਮੇਰਾ ਤਜਰਬਾ ਹੈ, ਜਿੰਨਾ ਆਪਾਂ ਪਾਣੀ ਵੱਧ ਤੋਂ ਵੱਧ ਵਰਤਦੇ ਹਾਂ ਖੇਤ ਵਿੱਚ, ਉਸ ਨਾਲ ਸਪਰੇਅ ਵਧੀਆ ਹੁੰਦੀ ਹੈ ਅਤੇ ਫੰਗੀਸਾਈਡ ਆ ਉਸ ਕੰਮ ਜ਼ਿਆਦਾ ਕਰਦਾ ਉਹ।